ਅੱਜ ਦਾ ਜਿਹੜਾ ਧਰਨਾ ਜੀ, ਮੁੱਖ ਮੰਗਾਂ ਨੇ ਸਾਡੀਆਂ, ਜੀਰੀ ਦੀ ਫਸਲ ਪੱਕ ਕੇ ਤਿਆਰ ਹੋ ਰਹੀ ਹੈ, ਸਾਰੇ ਪਾਸੇ ਹੜਤਾਲਾਂ ਦਾ ਦੌਰ ਚੱਲ ਰਿਹਾ ਹੈ। ਮਜ਼ਦੂਰਾਂ ਦੀ ਹੜਤਾਲ, ਆੜ੍ਹਤੀਆਂ ਦੀ ਹੜਤਾਲ, ਸ਼ੈਲਰਾਂ ਵਾਲਿਆਂ ਦੀ ਹੜਤਾਲ। ਪਿਛਲੇ ਸਾਲ ਦਾ ਝੋਨੇ ਦਾ ਸਾਰਾ ਜਿਹੜਾ ਚਾਵਲ ਹੈ, FCI ਦੇ ਗੋਦਾਮ ਭਰੇ ਪਏ ਨੇ, ਸਰਕਾਰ ਨੇ ਉਧਰ ਧਿਆਨ ਹੀ ਨਹੀਂ ਦਿੱਤਾ ਜੀ। ਇਹ ਕਾਰਨ ਹੈ, ਸ਼ੈਲਰਾਂ ਵਾਲੇ ਕਹਿੰਦੇ ਵੀ ਪਹਿਲਾਂ ਜਗ੍ਹਾ ਤਾਂ ਦਿਓ ਸਾਨੂੰ ਵਿਹਲੀ ਕਰਕੇ, ਕਿੱਥੇ ਲਾਵਾਂਗੇ ਅਸੀਂ ਚੌਲ? ਪਿਛਲੇ ਸਾਲ ਵੀ ਬਹੁਤ ਘਾਟਾ ਪੈ ਗਿਆ ਸਾਨੂੰ। ਇਹ ਬਹੁਤ ਸਾਨੂੰ ਖਤਰਾ ਹੋ ਗਿਆ ਵੀ ਐਤਕੀ ਦੀ ਫਸਲ, ਸੈਂਟਰ ਸਰਕਾਰ ਤਾਂ ਸਾਡੇ ਨਾਲ ਉਹੀ ਦੁਸ਼ਮਣੀ ਵਾਲਾ ਮਾਹੌਲ ਰੱਖਦੀ ਹੈ, ਕਿਉਂਕਿ ਕਿਸਾਨ ਅੰਦੋਲਨ ਕਰਕੇ, BJP ਦੀ ਸਰਕਾਰ ਹੈ ਸੈਂਟਰ ਦੇ ਵਿੱਚ, ਉਹ ਕਿਸਾਨਾਂ ਨਾਲ ਉਹ ਅੰਦੋਲਨ ਦਾ ਬਦਲਾ ਲੈਣ ਨੂੰ ਕਰਕੇ ਇਹ ਸਾਰਾ ਕੁਝ ਹੋ ਰਿਹਾ, ਕਿਸਾਨਾਂ ਨਾਲ ਧੱਕਾ ਜੀ। ਇਸ ਕਰਕੇ ਅਸੀਂ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਪੰਜਾਬ ਲੈਵਲ ਦਾ ਜੀ, ਸਾਡੀ ਜਥੇਬੰਦੀ ਰਾਜੇਵਾਲ ਵੱਲੋਂ ਤੇ ਸਾਰੇ ਪੰਜਾਬ ਦੇ ਵਿੱਚ MLA ਮੰਤਰੀਆਂ ਦੇ ਬਾਰਾਂ 'ਚ ਅਸੀਂ ਇਹ ਸਾਰੀਆਂ ਜਿਹੜੀਆਂ ਸਾਡੀਆਂ ਮੰਗਾਂ ਨੇ ਤਿੰਨ ਮੇਨ, ਇਹਨਾਂ ਦੇ ਵਾਸਤੇ ਪ੍ਰੋਗਰਾਮ ਲਿਖ ਕੇ ਚੇਤਾਵਨੀ ਪੱਤਰ ਹੈ ਸਾਡੇ ਵੱਲੋਂ, ਜਥੇਬੰਦੀ ਵੱਲੋਂ ਇਹਨਾਂ ਨੂੰ।
ਜੇ ਨਾ ਕੋਈ ਹੱਲ ਹੋਇਆ, ਫਿਰ ਅਗਲਾ ਪ੍ਰੋਗਰਾਮ?
ਅਗਲਾ ਪ੍ਰੋਗਰਾਮ ਹੈ, ਜਦ ਹੁਣ ਸਾਡੀ ਜੀਰੀਆਂ ਮੰਡੀਆਂ ਭਰ ਜਾਣੀਆਂ ਨੇ ਜੀਰੀਆਂ ਨਾਲ, ਕਿਸਾਨ ਮੰਡੀਆਂ 'ਚ ਬੈਠੇ ਹੋਏ, ਉਸ ਟਾਈਮ ਅਸੀਂ ਫਿਰ ਸਾਰੇ ਪੰਜਾਬ ਦੇ MLA, ਮੰਤਰੀਆਂ, BJP ਦੇ ਵੱਡੇ ਆਗੂਆਂ ਦੇ ਫਿਰ ਘਰ ਘੇਰਾਂਗੇ ਜੀ ਅਸੀਂ। ਇਹ ਅੱਜ ਚੇਤਾਵਨੀ ਦੇਣ ਵਾਸਤੇ ਇਹ ਪ੍ਰੋਗਰਾਮ ਰੱਖਿਆ ਹੈ। ਜੇ ਕਿਸਾਨ ਨੂੰ ਕੋਈ ਤਕਲੀਫ ਆਊ, ਜਥੇਬੰਦੀ ਟਿਕ ਕੇ ਨਹੀਂ ਬੈਠੂਗੀ।
ਤਿੰਨ ਮੰਗਾਂ ਬਾਰੇ ਬੋਲ ਦਿਓ।
ਤਿੰਨੇ ਮੰਗਾਂ ਨੇ ਸਾਡੀਆਂ, ਜੀਰੀ ਦੀ ਖਰੀਦ ਦੀ ਬੋਲੀ ਸ਼ੁਰੂ ਕਰਾਓ, ਕਿਸਾਨ ਨੂੰ ਕੋਈ ਤਕਲੀਫ ਨਾ ਆਵੇ, DAP ਦੀ ਲੋੜ ਹੈ ਸਾਨੂੰ, ਕਣਕ ਦੀ ਬਿਜਾਈ ਨਾਲ ਦੀ ਨਾਲ ਹੋਣੀ ਹੈ ਜੀਰੀ ਕੱਟ ਕੇ, ਉਹਦਾ ਸਾਨੂੰ ਮੁਹੱਈਆ ਕਰਾਇਆ ਜਾਵੇ ਕਿਸਾਨ ਨੂੰ DAP। ਤੀਜਾ ਜਿਹੜਾ ਪਰਾਲੀ ਦਾ ਪ੍ਰਬੰਧ ਕਰੇ ਸਰਕਾਰ, ਜਿਹੜੀ ਕਹਿੰਦੇ ਨੇ ਸਰਕਾਰ ਇੰਨੀ ਮਸ਼ੀਨਰੀ ਦੇਤੀ, ਇੰਨੀ ਸਾਨੂੰ ਤਾਂ ਕਿਤੇ ਦੀਂਹਦੀ ਨਹੀਂ, ਤੇ ਸਾਡੇ ਪਿੰਡਾਂ 'ਚ ਪਹੁੰਚਾਵੇ, ਅਸੀਂ ਨਾਲ ਦੀ ਨਾਲ ਜੀਰੀ ਕੱਟਾਂਗੇ, ਆਪਦੀ ਪਰਾਲੀ ਚੱਕ ਲਿਆਉਣ, ਅਸੀਂ ਕਿਹੜਾ ਪੈਸੇ ਮੰਗਦੇ ਹਾਂ ਇਹਨਾਂ ਤੋਂ, ਫ੍ਰੀ ਚੱਕ ਲਓ ਸਾਡੀ। ਸਾਡੇ ਲਵੇ, ਕਿਸਾਨ ਲਵੇ ਕੋਈ ਮਸ਼ੀਨਰੀ ਲੈਣ ਦਾ ਹਿੰਮਤ ਨਹੀਂ, ਕਿਉਂ ਕਿਸਾਨ ਤਾਂ ਪਹਿਲਾਂ ਹੀ ਕਰਜ਼ੇ ਦੇ ਜਾਲ 'ਚ ਫਸਿਆ ਪਿਆ ਜੀ। ਇਹ ਸਾਡੀਆਂ ਤਿੰਨ ਮੇਨ ਮੰਗਾਂ ਲੈ ਕੇ ਅੱਜ ਅਸੀਂ ਆਇਆ, ਜਿਹੜੇ ਸਾਰੇ ਪੰਜਾਬ 'ਚ ਰੱਖਿਆ, ਚੇਤਾਵਨੀ ਪੱਤਰ ਦੇ ਰਿਹਾ ਇਹਨਾਂ ਨੂੰ।
ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਵੱਲੋਂ ਜ਼ਿਲ੍ਹਾ ਪ੍ਰਧਾਨ ਨੇ ਗੁਰਮੀਤ ਸਿੰਘ ਜੀ ਕਪਿਆਲ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਅੱਜ ਹਲਕਾ sangrur ਤੋਂ ਜਿਹੜੀ ਜਥੇਬੰਦੀ ਆ, ਸੋ ਉਹ ਮੰਗ ਪੱਤਰ ਲੈ ਕੇ ਆਏ ਸੀਗੇ, ਜਿਹਦੇ ਵਿੱਚ ਉਹਨਾਂ ਦੀਆਂ ਤਿੰਨ ਮੇਨ ਮੰਗਾਂ ਨੇ। ਇੱਕ ਤਾਂ ਜਿਹੜੀ ਬੋਲੀ ਆ ਉਹ ਤੁਰੰਤ ਜਿਹੜੀ ਸ਼ੁਰੂ ਕਰਵਾਈ ਜਾਵੇ, DAP ਜਿਹੜੀ ਕਿ ਉਹਦੇ ਵਿੱਚ ਦੇਰੀ ਹੋ ਰਹੀ ਆ ਉਹਨਾਂ ਨੂੰ ਜਲਦੀ ਦੂਰ ਕੀਤਾ ਜਾਵੇ, ਤੀਸਰਾ ਜਿਹੜਾ ਪਰਾਲੀ ਦੇ ਪ੍ਰਬੰਧਨ ਦੇ ਲਈ ਜਿਹੜਾ ਇਹਨਾਂ ਦੇ ਤਿੰਨ ਮੰਗਾਂ ਨੇ ਜਿਹੜੀਆਂ ਅੱਜ ਲੈ ਕੇ ਮੇਰੇ ਕੋਲ ਆਏ ਨੇ। ਸੋ ਮੰਗਾਂ ਨੇ ਮੈਂ ਜਿਹੜੀਆਂ ਸਾਰੀਆਂ ਲੈ ਲਈਆਂ ਨੇ ਔਰ ਇਹਨਾਂ ਦੀਆਂ ਬਿਲਕੁਲ ਜਾਇਜ਼ ਜਿਹੜੀਆਂ ਮੰਗਾਂ ਨੇ। ਸੋ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲ ਮੈਂ, ਕਿਉਂਕਿ ਸਰਕਾਰ ਦੇ ਵਿੱਚ ਮੈਂ ਅੱਜ ਆਪਣੇ ਹਲਕੇ ਵੱਲੋਂ ਜਿਹੜੀ ਨੁਮਾਇੰਦਗੀ ਕਰ ਰਹੀ ਹਾਂ, ਸੋ ਇਹਨਾਂ ਦੀਆਂ ਮੰਗਾਂ ਨੇ ਮਾਣਯੋਗ ਮੁੱਖ ਮੰਤਰੀ ਸਾਹਿਬ ਕੋਲ ਜਿਹੜੀਆਂ ਉਹ ਜ਼ਰੂਰ ਉੱਥੇ ਲੈ ਕੇ ਜਾਊਂਗੀ ਔਰ ਇਹਨਾਂ ਦੇ ਹੱਕ ਦੇ ਵਿੱਚ ਜਿਹੜਾ ਸਾਥ।